ਇਹ ਇੱਕ ਆਜ਼ਾਦ ਤੇ ਸਵੈ ਸਮਰੱਥ ਕੌਮ ਦੀ ਨਿਸ਼ਾਨੀ ਆ। ਜੋ ਸਾਡੇ ਸਿੱਖ ਨੌਜਵਾਨਾਂ ਨੇ ਪਿਛਲੇ 10 ਦਿਨਾਂ 'ਚ ਕਰਕੇ ਦਿਖਾਇਆ, ਉਹ ਦੱਸਦਾ ਹੈਗਾ ਵੀ ਇਹ ਲੋਕਾਂ ਨੇ ਵਾਕਿਆ ਹੀ ਅਟਕ ਦਰਿਆ ਨੂੰ ਰੋਕਿਆ ਹੋਵੇਗਾ। ਇਹਨਾਂ ਲੋਕਾਂ ਨੇ ਚੰਗੇਜ਼ ਖਾਂ ਤੇ ਅਹਿਮਦ ਸ਼ਾਹ ਅਬਦਾਲੀ ਦਾ ਰਾਹ ਜ਼ਰੂਰ ਰੋਕਿਆ ਹੋਵੇਗਾ। ਇਹਨਾਂ ਲੋਕਾਂ ਨੇ ਹੀ ਸਿਕੰਦਰ ਨੂੰ ਰੋਕਿਆ ਹੋਵੇਗਾ। ਸੋ ਇਹਨਾਂ ਨੇ ਅੱਜ ਵੀ ਦੱਸ ਦਿੱਤਾ ਵੀ ਉਹਨਾਂ ਦੀਆਂ ਰਗਾਂ ਵਿੱਚ ਅੱਜ ਵੀ ਉਹ ਸਿੱਖ ਸ਼ਹੀਦਾਂ ਦਾ, ਆਪਣੇ ਮਹਾਨ ਗੁਰੂਆਂ ਦਾ ਤੇ ਉਹਨਾਂ ਮਹਾਨ ਮੱਤੇ ਯੋਧਿਆਂ ਦਾ ਖੂਨ ਆ ਜਿਹੜਾ ਉਹ ਵਹਿ ਰਿਹਾ ਹੈ, ਜਿਹੜੇ ਅਟਕ ਨੂੰ ਰੋਕ ਸਕਦੇ ਆ, ਜਿਹੜੇ ਜ਼ਾਲਮਾਂ ਨੂੰ ਰੋਕ ਸਕਦੇ ਹੈਗੇ ਆ। ਸੋ ਇਹਨਾਂ ਸਿੱਖ ਨੌਜਵਾਨਾਂ ਨੇ, ਜਿਨ੍ਹਾਂ ਨੂੰ ਆਪਾਂ ਨਸ਼ੇੜੀ ਕਹਿੰਦੇ ਆ, ਜਿਨ੍ਹਾਂ ਨੂੰ ਮੰਢੀਰ ਕਹਿੰਦੇ ਸੀ, ਜਿਨ੍ਹਾਂ ਨੂੰ ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਉੜਤਾ ਪੰਜਾਬ ਕਹਿੰਦੇ ਸੀ, ਅੱਜ ਉਹਨਾਂ ਨੇ ਦੱਸਿਆ ਜਿਸ ਤਰ੍ਹਾਂ ਉਹ ਸੇਵਾ ਭਾਵਨਾ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਦਾ ਜਿਹੜਾ ਕੈਂਪ ਆ, ਜਿਹੜੇ ਪਹਿਲੇ ਦਿਨ ਤੋਂ ਹੀ ਬਾਪੂ ਤਰਸੇਮ ਸਿੰਘ ਹੋਣੀ ਉੱਥੇ ਲਾ ਕੇ ਬੈਠੇ ਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਨੌਜਵਾਨ ਆ ਜਿਹੜੇ ਬਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਤੋਂ ਰਹਿਨੁਮਾਈ ਲੈ ਕੇ ਜਿਸ ਢੰਗ ਨਾਲ ਆ ਜਿਹੜੀ ਅੱਗੇ ਵਧ ਰਹੇ ਆ। ਸੋ ਉਹਨੇ ਇਹ ਦਰਸਾਇਆ ਹੈ ਵੀ ਸਿੱਖ ਕੌਮ ਸਿਆਸੀ ਤੌਰ ਤੇ ਗੁਲਾਮ ਹੋਣ ਦੇ ਬਾਵਜੂਦ ਵੀ ਉਹਨੇ ਮਾਨਸਿਕ ਔਰ ਸਿਧਾਂਤਕ ਤੌਰ ਤੇ ਗੁਲਾਮੀ ਨੂੰ ਕਬੂਲਿਆ ਨਹੀਂ ਹੈ। ਉਹ ਵਾਰ-ਵਾਰ ਵਾਰ-ਵਾਰ ਜਿਹੜੇ ਹੈਗੇ ਇਸ ਸਿਧਾਂਤਕ ਗੁਲਾਮੀ ਦੇ ਸੰਗਲਾਂ ਨੂੰ ਤੋੜਨ ਦਾ ਯਤਨ ਕਰ ਰਹੀ ਹੈ। ਪੰਜਾਬ ਦੀਆਂ ਯੂਨੀਵਰਸਿਟੀ ਵੱਲੋਂ ਸਿੱਖ ਰਿਸੋਰਸਿਸ ਦਾ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈਗਾ। ਇਹ ਪ੍ਰੋਜੈਕਟ ਕਾਫੀ ਦੇਰ ਤੋਂ ਚੱਲ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ 30-35 ਹਜ਼ਾਰ ਕਾਪੀਆਂ ਛਾਪਣੀਆਂ ਸੀ, 3 ਕਰੋੜ ਤੋਂ ਵੱਧ ਦਾ ਪ੍ਰੋਜੈਕਟ ਹੈਗਾ। ਉਹਦੇ ਵਿੱਚੋਂ ਮਹਾਨ ਕੋਸ਼ ਵਿੱਚੋਂ ਜਿਹੜੇ ਸਿੱਖ ਰਿਸੋਰਸਿਸ ਨੇ, ਜਿਹੜੇ ਸਿੱਖੀ ਦੇ ਜਜ਼ਬੇ ਦੀ ਜਾਂ ਸਿੱਖਾਂ ਦੇ ਧਾਰਮਿਕ ਔਰ ਇਤਿਹਾਸਕ ਪਰੰਪਰਾ ਦੀ ਵਿਆਖਿਆ ਕਰਨ ਵਾਲੇ ਰਿਸੋਰਸਿਸ ਆ, ਉਹਨਾਂ ਨੂੰ ਡਿਲੀਟ ਕੀਤਾ ਜਾ ਰਿਹਾ ਹੈ। ਜਿੱਦਾਂ ਵਿਦਿਆਰਥੀਆਂ ਨੂੰ ਪਤਾ ਲੱਗਾ ਔਰ ਵਿਦਿਆਰਥੀਆਂ ਨੇ ਰੋਸ ਜ਼ਾਹਰ ਕਰਿਆ ਵੀ ਜੇ ਇਹਦੇ ਵਿੱਚ ਐਰਰਸ ਨੇ, ਛਪਾਈ ਦੀਆਂ ਪ੍ਰੋਬਲਮਸ ਨੇ, ਤਾਂ ਜੇ ਇਹਨੂੰ ਡਿਸਟਰੋਏ ਵੀ ਕਰਨਾ ਤਾਂ ਕੁਛ ਸਤਿਕਾਰਯੋਗ ਢੰਗ ਨਾਲ ਜਿਹੜਾ ਡਿਸਟਰੋਏ ਹੋਣਾ ਚਾਹੀਦਾ। ਇਸ ਤਰ੍ਹਾਂ ਇਹਦੇ ਵਿੱਚੋਂ ਗੁਰਬਾਣੀ ਦੇ ਸ਼ਬਦ ਹੋਣਗੇ ਜਾਂ ਹੋਰ ਸਿੱਖ ਰਿਸੋਰਸ ਮਟੀਰੀਅਲ ਹੋਏਗਾ, ਸੋ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਬਾਅਦ ਚ ਹੁਣ ਦੱਸਿਆ ਜਾਂਦਾ ਵੀ ਕੁਝ ਕੇਸ ਵੀ ਦਰਜ ਹੋਇਆ ਹੈਗਾ ਕੁਝ ਅਧਿਕਾਰੀਆਂ ਦੇ ਖਿਲਾਫ, ਔਰ ਉਹ ਰਿਕਵਰ ਕਰਕੇ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਸੰਸਕਾਰ ਹੈਗਾ ਜਿਹੜਾ ਉਹਨਾਂ ਦਾ, ਜਿਹੜੇ ਅਣਛਪੇ ਸੀਗਾ ਸਾਰਾ ਕੁਝ ਜਾਂ ਅੱਧ ਛਪਿਆ, ਉਹਦਾ ਸੰਸਕਾਰ ਕੀਤਾ ਗਿਆ। ਜਿਹੜਾ ਮਹਾਨ ਕੋਸ਼ ਦੇ ਹਿੰਦੂਕਰਨ ਕਰਨ ਦਾ ਜਿਹੜਾ ਯਤਨ ਸੀਗਾ, ਉਹਨੂੰ ਠੱਲ ਪਾਈ ਆ। ਅਸੀਂ ਇਸ ਚੈਨਲ ਰਾਹੀਂ ਇਹ ਕਰਦੇ ਹੈਗੇ ਆ ਵੀ ਜਿਨ੍ਹਾਂ ਕੋਲ ਪੁਰਾਣੇ ਪਏ ਨੇ ਮਹਾਨ ਕੋਸ਼ ਦੇ, ਹਨਾ, ਵੀ ਉਹ ਸਾਂਭ ਕੇ ਰੱਖਣ, ਕਿਉਂਕਿ ਜਿਹੜੇ ਹੁਣ ਨਵੇਂ ਇਹਨਾਂ ਨੇ ਲਿਆਉਣੇ ਆ ਉਹਦੇ ਵਿੱਚ ਬਹੁਤ ਸਾਰੀਆਂ ਗੜਬੜਾਂ ਕਰਨ।
ਭਾਵੇਂ ਸਰਕਾਰਾਂ ਜਿਹੜੀਆਂ ਉੱਥੇ ਕੁਝ ਨਹੀਂ ਕਰ ਰਹੀਆਂ, ਪਰ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਨੇ ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖ ਨੌਜਵਾਨੀ ਜਿਸ ਤਰੀਕੇ ਦੇ ਨਾਲ ਉਮੜ ਕੇ ਸਾਹਮਣੇ ਆਈ ਹੈ, ਜਿਵੇਂ ਆਪਾਂ ਦੇਖਿਆ ਸੀ ਕਿ ਕਿਸਾਨ ਮੋਰਚੇ ਦੇ ਸਮੇਂ ਤੇ ਨੌਜਵਾਨੀ ਅੱਗੇ ਆਈ ਸੀ, ਚਾਹੇ ਉਹ ਬੰਨ ਬੰਨਣ ਨੂੰ ਲੈ ਕੇ ਹੋਵੇ ਜਾਂ ਲੰਗਰ ਦੇ ਤੌਰ ਤੇ, ਜਾਂ ਆਪਾਂ ਦੇਖਿਆ ਕਿ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਅਕਾਲ ਏਡ ਦੀ ਟੀਮ ਵੀ ਜਿਹੜੀ ਉੱਥੇ ਤੁਸੀਂ ਦੇਖਿਆ ਕਿ ਸੇਵਾ ਲਗਾਤਾਰ ਜਿਹੜੀ ਜਾਰੀ ਹੈਗੀ ਹੈ। ਬਹੁਤ ਸਾਰੇ, ਚਾਹੇ ਆਪਾਂ ਕਹੀਏ ਕਿ ਕੋਈ ਦੂਰ ਦੁਰਾਡੇ ਹੀ ਕਿਉਂ ਨਾ ਬੈਠਾ ਹੋਵੇ, ਉਹਨੇ ਵੀ ਆਪਣਾ ਜਿਹੜਾ ਦਸਵੰਧ ਯੋਗਦਾਨ ਉੱਥੇ ਭੇਜਣ ਦੀ ਜਿਹੜੀ ਹੈ ਆਪਣੇ ਦਿਲ ਦੇ ਵਿੱਚ ਇੱਕ ਰੀਝ ਜਿਹੜੀ ਰੱਖੀ ਹੋਈ ਹੈ। ਸਰਦਾਰ ਅਵਤਾਰ ਸਿੰਘ ਜੀ, ਇਸ ਸਵੈ ਸਮਰੱਥਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕੌਮ ਦੇ ਤੌਰ ਤੇ ਜਿਹੜਾ ਸਿੱਖ ਯੂਨਾਈਟਿਡ ਹੈਗੇ ਨੇ, ਭਾਵੇਂ ਸਰਕਾਰਾਂ ਕਹਿ ਲਈਏ ਜਾਂ ਜਿਹੜੀ ਸੈਂਟਰ ਕਹਿ ਲਈਏ, ਉਹ ਸਾਡਾ ਹੱਥ ਪੱਲਾ ਨਹੀਂ ਫੜ ਰਹੇ?
ਇਹ ਇੱਕ ਆਜ਼ਾਦ ਤੇ ਸਵੈ ਸਮਰੱਥ ਕੌਮ ਦੀ ਨਿਸ਼ਾਨੀ ਆ। ਜੋ ਸਾਡੇ ਸਿੱਖ ਨੌਜਵਾਨਾਂ ਨੇ ਪਿਛਲੇ 10 ਦਿਨਾਂ 'ਚ ਕਰਕੇ ਦਿਖਾਇਆ, ਉਹ ਦੱਸਦਾ ਹੈਗਾ ਵੀ ਇਹ ਲੋਕਾਂ ਨੇ ਵਾਕਿਆ ਹੀ ਅਟਕ ਦਰਿਆ ਨੂੰ ਰੋਕਿਆ ਹੋਵੇਗਾ। ਇਹਨਾਂ ਲੋਕਾਂ ਨੇ ਚੰਗੇਜ਼ ਖਾਂ ਤੇ ਅਹਿਮਦ ਸ਼ਾਹ ਅਬਦਾਲੀ ਦਾ ਰਾਹ ਜ਼ਰੂਰ ਰੋਕਿਆ ਹੋਵੇਗਾ। ਇਹਨਾਂ ਲੋਕਾਂ ਨੇ ਹੀ ਸਿਕੰਦਰ ਨੂੰ ਰੋਕਿਆ ਹੋਵੇਗਾ। ਸੋ ਇਹਨਾਂ ਨੇ ਅੱਜ ਵੀ ਦੱਸ ਦਿੱਤਾ ਵੀ ਉਹਨਾਂ ਦੀਆਂ ਰਗਾਂ ਵਿੱਚ ਅੱਜ ਵੀ ਉਹ ਸਿੱਖ ਸ਼ਹੀਦਾਂ ਦਾ, ਆਪਣੇ ਮਹਾਨ ਗੁਰੂਆਂ ਦਾ ਤੇ ਉਹਨਾਂ ਮਹਾਨ ਮੱਤੇ ਯੋਧਿਆਂ ਦਾ ਖੂਨ ਆ ਜਿਹੜਾ ਉਹ ਵਹਿ ਰਿਹਾ ਹੈ, ਜਿਹੜੇ ਅਟਕ ਨੂੰ ਰੋਕ ਸਕਦੇ ਆ, ਜਿਹੜੇ ਜ਼ਾਲਮਾਂ ਨੂੰ ਰੋਕ ਸਕਦੇ ਹੈਗੇ ਆ। ਸੋ ਇਹ ਸਵੈ ਸਮਰੱਥਾ ਹੈ। ਸੋ ਸਿੱਖ ਕੌਮ ਜਿਹੜੀ ਆਪਾਂ ਗੱਲ ਕਰੀਏ ਵੀ ਭਾਰਤ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਸਿੱਖ ਆਪਣੇ ਤੌਰ ਤੇ ਆਪਣੀ ਕੌਮ ਦੀ ਬਾਂਹ ਫੜ ਰਿਹਾ। ਇਹ ਬਹੁਤ ਹੀ ਜ਼ਿਆਦਾ ਇਹਦੇ ਸਿਧਾਂਤਕ ਅਰਥ ਸਮਝਣ ਦੀ ਲੋੜ ਹੈਗੀ ਆ। ਅਮਰੀਕਾ ਦੀ ਯੇਲ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਸੀਗੇ, ਮੇਰੇ ਖਿਆਲ ਹੁਣ ਉਹਨਾਂ ਦੀ ਮੌਤ ਹੋ ਗਈ ਆ, ਜੇਮਸ ਸੀ ਸਕਾਟ। ਉਹਨਾਂ ਦੀ ਇੱਕ ਕਿਤਾਬ ਹੈਗੀ ਆ The Art of Not Being Governed।
ਜੀ।
ਤੇ ਉਹ ਇਹ ਬਹੁਤ ਕਮਾਲ ਦੀ ਕਿਤਾਬ ਹੈਗੀ। ਉਹਨਾਂ ਨੇ ਉਹਨਾਂ ਕੌਮਾਂ ਦਾ ਜ਼ਿਕਰ ਕਰਿਆ ਜਿਹੜੀਆਂ ਭਾਵੇਂ ਸਿਆਸੀ ਤੌਰ ਤੇ ਗੁਲਾਮ ਹੁੰਦੀਆਂ, ਪਰ ਉਹ ਮਾਨਸਿਕ ਤੌਰ ਤੇ ਉਹਨਾਂ ਨੇ ਗੁਲਾਮੀ ਦਾ ਜਿਹੜਾ ਜੂਲਾ ਆਪਣੇ ਗਲ ਵਿੱਚ ਨਹੀਂ ਪੈਣ ਦਿੱਤਾ। ਸੋ ਸਿੱਖ ਕੌਮ ਨੇ ਇਹ ਅੱਜ ਸਿੱਧ ਕਰ ਦਿੱਤਾ ਵੀ ਬੇਸ਼ੱਕ ਉਹ ਸਿਆਸੀ ਤੌਰ ਤੇ ਹਲੇ ਗੁਲਾਮ ਹੈਗੇ ਆ, ਪਰ ਉਹਨਾਂ ਨੇ ਗੁਲਾਮੀ ਨੂੰ ਮਨੋਂ ਕਬੂਲ ਨਹੀਂ ਕਰਿਆ। ਉਹ ਵਾਰ-ਵਾਰ ਵਾਰ-ਵਾਰ ਜਿੱਦਾਂ ਯਤਨ ਕਰ ਰਹੇ ਆ ਵੀ ਇਸ ਮਾਨਸਿਕ ਗੁਲਾਮੀ ਦੇ ਸੰਗਲਾਂ ਨੂੰ ਤੋੜ ਦਿੱਤਾ ਜਾਵੇ। ਸੋ ਜੇਮਸ ਸੀ ਸਕਾਟ ਦੀ ਕਿਤਾਬ The Art of Not Being Governed ਆ ਜਿਹੜੀ, ਉਹ ਪੰਜਾਬ ਦੇ ਸਿੱਖਾਂ ਤੇ ਜਿਹੜੀ ਹੈਗੀ ਆ ਬਿਲਕੁਲ ਆ ਜਿਹੜੀ ਲਾਗੂ ਹੁੰਦੀ ਆ।
ਜੀ
ਸੋ ਇਹਨਾਂ ਸਿੱਖ ਨੌਜਵਾਨਾਂ ਨੇ, ਜਿਨ੍ਹਾਂ ਨੂੰ ਆਪਾਂ ਨਸ਼ੇੜੀ ਕਹਿੰਦੇ ਆ, ਜਿਨ੍ਹਾਂ ਨੂੰ ਮੰਢੀਰ ਕਹਿੰਦੇ ਸੀ, ਜਿਨ੍ਹਾਂ ਨੂੰ ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਉੜਤਾ ਪੰਜਾਬ ਕਹਿੰਦੇ ਸੀ, ਅੱਜ ਉਹਨਾਂ ਨੇ ਦੱਸਿਆ ਜਿਸ ਤਰ੍ਹਾਂ ਉਹ ਸੇਵਾ ਭਾਵਨਾ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਦਾ ਜਿਹੜਾ ਕੈਂਪ ਆ, ਜਿਹੜੇ ਪਹਿਲੇ ਦਿਨ ਤੋਂ ਹੀ ਬਾਪੂ ਤਰਸੇਮ ਸਿੰਘ ਉਹਨੇ ਉੱਥੇ ਲਾ ਕੇ ਬੈਠੇ ਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਨੌਜਵਾਨ ਆ ਜਿਹੜੇ ਬਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਤੋਂ ਰਹਿਨੁਮਾਈ ਲੈ ਕੇ ਜਿਸ ਢੰਗ ਨਾਲ ਆ ਜਿਹੜੀ ਅੱਗੇ ਵਧ ਰਹੇ ਆ। ਸੋ ਉਹਨੇ ਇਹ ਦਰਸਾਇਆ ਹੈ ਵੀ ਸਿੱਖ ਕੌਮ ਸਿਆਸੀ ਤੌਰ ਤੇ ਗੁਲਾਮ ਹੋਣ ਦੇ ਬਾਵਜੂਦ ਵੀ ਉਹਨੇ ਮਾਨਸਿਕ ਔਰ ਸਿਧਾਂਤਕ ਤੌਰ ਤੇ ਗੁਲਾਮੀ ਨੂੰ ਕਬੂਲਿਆ ਨਹੀਂ ਹੈ। ਉਹ ਵਾਰ-ਵਾਰ ਵਾਰ-ਵਾਰ ਜਿਹੜੇ ਹੈਗੇ ਇਸ ਸਿਧਾਂਤਕ ਗੁਲਾਮੀ ਦੇ ਸੰਗਲਾਂ ਨੂੰ ਤੋੜਨ ਦਾ ਯਤਨ ਕਰ ਰਹੀ ਹੈ। ਸੋ ਹੜ੍ਹਾਂ ਵਿੱਚ ਸ਼ਾਮਲ ਹੋਈ ਸਮੁੱਚੀ ਸਿੱਖ ਕੌਮ ਜਿਸ ਤਰ੍ਹਾਂ ਇੱਕ ਦੂਜੇ ਦੀ ਸਹਾਇਤਾ ਕਰ ਰਹੀ ਹੈਗੀ ਹੈ, ਜਿਸ ਤਰ੍ਹਾਂ ਉਹ ਇੱਕ ਦੂਜੇ ਦੀ ਬਾਂਹ ਫੜ ਰਹੇ ਹੈਗੇ ਆ, ਆਪਣੇ ਗੁਰੂ ਦੇ ਬੱਚੇ ਹੋਣ ਦਾ ਇੱਕ ਦਮ ਭਰ ਰਹੇ ਹੈਗੇ ਆ, ਉਹਦੇ ਲਈ ਸਾਨੂੰ ਦੱਸਣਾ ਇਹ ਬਹੁਤ ਵੱਡੀ ਸਾਡੇ ਲਈ ਸਿਧਾਂਤਕ ਜਿਹੜੀ ਅਪਰੋਚ ਹੈਗੀ ਆ, ਇਸ ਸਿਧਾਂਤਕ ਅਪਰੋਚ ਤੇ ਅਸੀਂ ਜੇ ਪੈਰ ਜਮਾ ਕੇ ਖੜ੍ਹੇ ਰਹਾਂਗੇ ਤਾਂ ਕਿਤੇ ਨਾ ਕਿਤੇ ਜਿਹੜਾ ਆਜ਼ਾਦੀ ਦਾ ਸੂਰਜ ਆ ਉਹ ਵੀ ਜ਼ਰੂਰ ਚੜ੍ਹੇਗਾ।
ਜੀ ਬਿਲਕੁਲ ਜੀ। ਔਰ ਜੇ ਆਪਾਂ ਕਹੀਏ ਕਿ ਜੋ ਗੁਰੂ ਸਾਹਿਬ ਨੇ ਸਾਨੂੰ ਚੜ੍ਹਦੀ ਕਲਾ ਦਾ ਜਿਹੜਾ ਰੁਤਬਾ ਦਿੱਤਾ ਹੈਗਾ, ਉਸ ਨੂੰ ਵੀ ਜਿਹੜਾ ਇੱਥੇ ਬੜਾ ਪ੍ਰਣਾਇਆ ਜਾ ਰਿਹਾ ਹੈ। ਭਾਵੇਂ ਕਿ ਜਦੋਂ ਚਾਹੇ ਪੱਤਰਕਾਰ ਵੀਰ ਹੋਣ ਜਾਂ ਉੱਥੇ ਜੇ ਆਪਾਂ ਕਹੀਏ ਕਿ ਸੇਵਾ ਕਰਨ ਵਾਲੇ ਹੋਣ, ਜਦੋਂ ਉਹ ਜਾਂਦੇ ਨੇ ਤੇ ਉੱਥੇ ਦੇਖਦੇ ਹੈਗੇ ਨੇ ਵੀ ਘਰਾਂ 'ਚ ਸਾਰਾ ਕੁਝ ਹੜ੍ਹ ਗਿਆ ਹੋਇਆ ਹੈ, ਘਰਾਂ ਦੇ ਵਿੱਚ ਕੁਝ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਉੱਥੇ ਚਾਹ ਪੁੱਛੀ ਜਾਂਦੀ ਹੈ, ਉਹਨਾਂ ਨੂੰ ਉੱਥੇ ਲੰਗਰ ਦੇ ਲਈ ਪੁੱਛਿਆ ਜਾਂਦਾ ਹੈ। ਇਹੋ ਹੀ ਇੱਕ ਜਿਹੜੀ ਭਾਵਨਾ ਹੈ ਚੜ੍ਹਦੀ ਕਲਾ ਵਾਲੀ ਕਿ ਸਮਿਆਂ ਸਮਿਆਂ ਤੇ ਚਾਹੇ ਅਬਦਾਲੀ ਆਏ ਹੋਣ, ਚਾਹੇ ਨਾਦਰ ਸ਼ਾਹ ਆਏ ਹੋਣ, ਪਰ ਖਾਲਸਾ ਹਮੇਸ਼ਾ ਉਹਨਾਂ ਨੂੰ ਜਿਹੜਾ ਟੱਕਰਿਆ ਹੈਗਾ। ਤੇ ਜੇ ਐਤਕੀ ਹੜ੍ਹ ਆਏ ਨੇ, ਭਾਵੇਂ ਕਿ ਸਰਕਾਰਾਂ ਨੇ ਇਹਨਾਂ ਨੂੰ ਆਪਣੇ ਹਾਲਾਤਾਂ ਤੇ ਛੱਡ ਦਿੱਤਾ ਹੈ, ਪਰ ਕੌਮ ਉਹਨਾਂ ਦੀ ਦੁਨੀਆ ਦੇ ਚਾਹੇ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ, ਉਹ ਆਪਣੀ ਪੰਜਾਬ ਦੀ ਮਾਂ ਧਰਤੀ ਦੇ ਨਾਲ ਜਿਹੜਾ ਹੈ ਖੜ੍ਹੇ ਨੇ। ਇਹੀ ਇੱਕ ਪ੍ਰਤੀਬੱਧਤਾ ਜਿਹੜੀ ਹੈ ਇਹਨਾਂ ਦੀ ਹੈਗੀ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਜਿੱਥੇ ਕਿ ਪਿਛਲੇ ਦਿਨੀ ਮਸਲਾ ਉੱਠਿਆ ਹੈਗਾ ਮਹਾਨ ਕੋਸ਼ ਦੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕਾਪੀਆਂ ਨੇ, ਉਹਨਾਂ ਨੂੰ ਜਿਹੜਾ ਹੈ ਕਿ ਟੋਆ ਪੁੱਟ ਕੇ ਤੇ ਪੂਰਨ ਨੂੰ ਲੈ ਕੇ ਜਿਹੜਾ ਹੈ ਉੱਥੇ ਫਿਰ ਜਿਹੜੇ ਸਟੂਡੈਂਟਸ ਨੇ ਉਹ ਇਕੱਠੇ ਹੋ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਇਹ ਮਸਲੇ ਦੀ ਜਿਹੜੀ ਜੜ੍ਹ ਹੈਗੀ ਹੈ ਇਹ ਸ਼ੁਰੂ ਹੁੰਦੀ ਹੈ ਕਿ ਤਕਰੀਬਨ 35,000 ਦੇ ਕਰੀਬ ਜਿਹੜੀਆਂ ਮਹਾਨ ਕੋਸ਼ ਦੀਆਂ ਜਿਹੜੀਆਂ ਛਪਾਈ ਜਿਹੜੀ ਕੀਤੀ ਗਈ ਹੈ, ਉਸ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਐਰਰਸ ਜਾਂ ਗਲਤੀਆਂ, ਖਾਸ ਕਰਕੇ ਸਿੱਖ ਇਤਿਹਾਸ ਦੀ ਡਿਸਟੋਰਸ਼ਨ ਹੋਵੇ ਜਾਂ ਹੋਰ ਵੀ ਗ੍ਰਾਮੈਟੀਕਲ ਜਾਂ ਹੋਰ ਕਾਫੀ ਸਾਰੀਆਂ ਜਿਹੜੀਆਂ ਮਿਸਟੇਕਸ, ਫਿਰ ਇਸ ਨੂੰ ਲੈ ਕੇ ਵੀ ਇੱਕ ਲੰਬਾ ਸੰਘਰਸ਼ ਚੱਲਦਾ ਹੈਗਾ ਕਿ ਇਹਦੀ ਡਿਸਟ੍ਰੀਬਿਊਸ਼ਨ ਨਾ ਹੋਵੇ, ਕਿਉਂਕਿ ਜੇ ਇਹਨਾਂ ਨੂੰ ਵਿਦਿਆਰਥੀ ਪੜ੍ਹਨਗੇ ਤੇ ਫਿਰ ਉਹ ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਕਹਿ ਲਈਏ ਕਿ ਇੱਕ ਗਲਬੇ ਦੇ ਅਧੀਨ ਜਿਹੜਾ ਸਿੱਖਾਂ ਨੂੰ ਆਪਣੇ ਅੰਦਰ ਜਜ਼ਬ ਕਰਨ ਦੇ ਗਲਬੇ ਦੇ ਅਧੀਨ ਲਿਆ ਜਾ ਰਿਹਾ ਹੈ, ਤੇ ਫਿਰ ਉਸੇ ਤਰੀਕੇ ਦਾ ਹੀ ਉਹਨਾਂ ਦੇ ਦਿਮਾਗ ਦੇ ਵਿੱਚ ਆਵੇਗਾ ਜਿਸ ਤਰੀਕੇ ਦੇ ਨਾਲ ਇਹਨਾਂ ਕਿਤਾਬਚਿਆਂ ਦੇ ਵਿੱਚ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਹੌਲੀ ਹੌਲੀ ਜਿਹੜੀ ਇਹ ਮੁਹਿੰਮ ਤਕਰੀਬਨ 2019 ਤੋਂ ਜਿਹੜੀ ਚੱਲਦੀ ਹੈਗੀ ਹੈ, ਸਰਦਾਰ ਅਮਰਜੀਤ ਸਿੰਘ ਧਮਨ ਹੋਣੀ ਉਹਨਾਂ ਨਾਲ ਸਾਡੀ ਇਸ ਮਸਲੇ ਤੇ ਉਦੋਂ ਵੀ ਵਿਚਾਰ ਚਰਚਾ ਹੋਈ ਸੀ, ਤੇ ਹੁਣ ਆ ਕੇ ਜਿਹੜਾ ਹੈ ਯੂਨੀਵਰਸਿਟੀ ਇਸ ਨੂੰ ਜਿਹੜੀਆਂ ਕਿਤਾਬਾਂ ਨੇ ਜਾਂ ਆਪਾਂ ਕਹਿ ਲਈਏ ਕਿ ਕਾਪੀਆਂ ਨੇ ਉਹਨਾਂ ਨੂੰ ਖਤਮ ਕਰਨ ਵਾਲੇ ਬੰਨੇ ਨੂੰ ਹੋਈ ਹੈ। ਪਰ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਉਸ ਤੋਂ ਜਿਹੜਾ ਹੈ ਤਕਰੀਬਨ ਹਰੇਕ ਕੋਈ ਸਿੱਖ ਜਿਹੜਾ ਹੈ ਉਹ ਕੰਡੈਮ ਕਰਦਾ ਹੈਗਾ। ਕੀ ਕਹੋਗੇ ਇਸ ਸਾਰੇ ਮਸਲੇ ਤੇ?
ਹਾਂਜੀ, ਸੋ ਇਹ ਪਿਛਲੇ ਦਿਨੀ ਵੱਡਾ ਮਸਲਾ ਸਾਹਮਣੇ ਆਇਆ। ਉਹਦੇ ਵਿੱਚ ਇਹ ਹੈਗਾ ਵੀ ਪੰਜਾਬ ਦੀਆਂ ਯੂਨੀਵਰਸਿਟੀ ਵੱਲੋਂ ਸਿੱਖ ਰਿਸੋਰਸਿਸ ਦਾ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈਗਾ। ਇਹ ਪ੍ਰੋਜੈਕਟ ਕਾਫੀ ਦੇਰ ਤੋਂ ਚੱਲ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ 30-35 ਹਜ਼ਾਰ ਕਾਪੀਆਂ ਛਾਪਣੀਆਂ ਸੀ, 3 ਕਰੋੜ ਤੋਂ ਵੱਧ ਦਾ ਪ੍ਰੋਜੈਕਟ ਹੈਗਾ। ਉਹਦੇ ਵਿੱਚੋਂ ਮਹਾਨ ਕੋਸ਼ ਵਿੱਚੋਂ ਜਿਹੜੇ ਸਿੱਖ ਰਿਸੋਰਸਿਸ ਨੇ, ਜਿਹੜੇ ਸਿੱਖੀ ਦੇ ਜਜ਼ਬੇ ਦੀ ਜਾਂ ਸਿੱਖਾਂ ਦੇ ਧਾਰਮਿਕ ਔਰ ਇਤਿਹਾਸਕ ਪਰੰਪਰਾ ਦੀ ਵਿਆਖਿਆ ਕਰਨ ਵਾਲੇ ਰਿਸੋਰਸਿਸ ਆ, ਉਹਨਾਂ ਨੂੰ ਡਿਲੀਟ ਕੀਤਾ ਜਾ ਰਿਹਾ ਹੈ ਤੇ ਉਹਦਾ ਜਿਹੜਾ ਵੀ ਇੱਕ ਤਰ੍ਹਾਂ ਨਾਲ ਸਮਾਜਿਕ ਉਹਨੂੰ ਕਿਤਾਬ ਦੇ ਤੌਰ ਤੇ ਸਾਹਮਣੇ ਲਿਆਂਦਾ ਜਾ ਰਿਹਾ। ਸੋ ਮਹਾਨ ਕੋਸ਼ ਸਾਡੇ ਲਈ ਇਕੱਲੀ ਇੱਕ ਸਮਾਜਿਕ ਕਿਤਾਬ ਨਹੀਂ ਹੈ, ਸਿੱਖ ਇਤਿਹਾਸ ਦਾ ਇੱਕ ਰਿਸੋਰਸ, ਜਿਹੜੀ ਰਿਸੋਰਸ ਬੁੱਕ ਹੈਗੀ ਆ, ਉਹਦੇ ਵਿੱਚੋਂ ਜੇ ਸਿੱਖੀ ਦੇ ਸਾਰੇ ਜਿਹੜੇ ਤੰਤ ਨੇ ਉਹ ਮਿਟਾ ਦਿੱਤੇ ਜਾਣਗੇ ਤਾਂ ਉਹ ਸਾਡੇ ਲਈ ਇੱਕ ਬੇਜਾਨ ਕਿਤਾਬ ਆ ਰਹਿ ਜਾਏਗੀ। ਸੋ ਇੱਕ ਸਾਜ਼ਿਸ਼ ਤਹਿਤ ਆ ਜਿਹੜਾ ਉਹ ਪ੍ਰੋਜੈਕਟ ਚਲਾਇਆ ਜਾ ਰਿਹਾ ਸੀਗਾ।
ਤੇ ਉਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ, ਈਵਨ ਪ੍ਰੂਫ ਰੀਡਿੰਗ ਦੀਆਂ ਗਲਤੀਆਂ ਤੇ ਆਹ ਸਾਰੇ ਜਿਹੜਾ ਉਹਦੇ ਵਿੱਚੋਂ ਸਿੱਖ ਰਿਸੋਰਸਸ ਨੂੰ ਡਿਲੀਟ ਕਰਕੇ ਉਹਦਾ ਹਿੰਦੂਕਰਨ ਕਰਨ ਦੀ ਜਿਹੜੀ ਭਾਵਨਾ ਸੀ ਉਹ ਸੀ।
ਜੀ ਜੀ ਹੂੰ
ਵਿਦਿਆਰਥੀਆਂ ਦੇ ਸੰਘਰਸ਼ ਅੱਗੇ ਜਦੋਂ ਡਰ ਲੱਗਿਆ ਵੀ ਇਹ ਸਾਰਾ ਕੁਝ ਸਾਡਾ ਐਕਸਪੋਜ਼ ਹੋ ਜਾਏਗਾ, ਤਾਂ ਉਹਨਾਂ ਨੇ ਟੋਆ ਪੁੱਟ ਕੇ ਉਹ ਸਾਰੀਆਂ ਕਾਪੀਆਂ ਨੇ ਉੱਥੇ ਵਿੱਚ ਸਿੱਟ ਦਿੱਤੀਆਂ।
ਜੀ
ਜਿੱਦਾਂ ਵਿਦਿਆਰਥੀਆਂ ਨੂੰ ਪਤਾ ਲੱਗਾ ਔਰ ਵਿਦਿਆਰਥੀਆਂ ਨੇ ਰੋਸ ਜ਼ਾਹਰ ਕਰਿਆ ਵੀ ਜੇ ਇਹਦੇ ਵਿੱਚ ਐਰਰਸ ਨੇ, ਛਪਾਈ ਦੀਆਂ ਪ੍ਰੋਬਲਮਸ ਨੇ, ਤਾਂ ਜੇ ਇਹਨੂੰ ਡਿਸਟਰੋਏ ਵੀ ਕਰਨਾ ਤਾਂ ਕੁਛ ਸਤਿਕਾਰਯੋਗ ਢੰਗ ਨਾਲ ਜਿਹੜਾ ਡਿਸਟਰੋਏ ਹੋਣਾ ਚਾਹੀਦਾ।
ਜੀ ਹੂੰ ਹੂੰ ਜੀ ਜੀ ਹੂੰ
ਇਸ ਤਰ੍ਹਾਂ ਇਹਦੇ ਵਿੱਚੋਂ ਗੁਰਬਾਣੀ ਦੇ ਸ਼ਬਦ ਹੋਣਗੇ ਜਾਂ ਹੋਰ ਸਿੱਖ ਰਿਸੋਰਸ ਮਟੀਰੀਅਲ ਹੋਏਗਾ, ਸੋ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਤੇ ਬਾਅਦ ਚ ਹੁਣ ਦੱਸਿਆ ਜਾਂਦਾ ਵੀ ਕੁਛ ਕੇਸ ਵੀ ਦਰਜ ਹੋਇਆ ਹੈਗਾ ਕੁਛ ਅਧਿਕਾਰੀਆਂ ਦੇ ਖਿਲਾਫ, ਔਰ ਉਹ ਰਿਕਵਰ ਕਰਕੇ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਸੰਸਕਾਰ ਹੈਗਾ ਜਿਹੜਾ ਉਹਨਾਂ ਦਾ ਜਿਹੜੇ ਅਣਛਪੇ ਸੀਗਾ ਸਾਰਾ ਕੁਝ ਜਾਂ ਅੱਧ ਛਪਿਆ, ਉਹਦਾ ਸੰਸਕਾਰ ਕੀਤਾ ਗਿਆ।
ਹੂੰ ਜੀ ਜੀ
ਸੋ ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ ਵਿੱਚ ਜਿਸ ਤਰ੍ਹਾਂ ਸਟੈਂਡ ਲਿਆ, ਉਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਵਿੱਚ ਵੀ ਸਿੱਖ ਨੌਜਵਾਨਾਂ ਨੇ ਆਪਣੇ ਪੰਥਕ ਜਜ਼ਬੇ ਅਧੀਨ ਆ ਜਿਹੜਾ ਉਹ ਸਟੈਂਡ ਲਿਆ ਹੈਗਾ।
ਪੰਜਾਬੀ ਯੂਨੀਵਰਸਿਟੀ 'ਚ ਵੀ ਲਿਆ ਜੀ। ਹੂੰ
ਤੇ ਉਹ ਜਿਹੜਾ ਮਹਾਨ ਕੋਸ਼ ਦੇ ਹਿੰਦੂਕਰਨ ਕਰਨ ਦਾ ਜਿਹੜਾ ਯਤਨ ਸੀਗਾ ਉਹਨੂੰ ਠੱਲ ਪਾਈ ਆ।
ਹੂੰ
ਅਸੀਂ ਇਸ ਚੈਨਲ ਰਾਹੀਂ ਇਹ ਕਰਦੇ ਹੈਗੇ ਆ ਵੀ ਜਿਨ੍ਹਾਂ ਕੋਲ ਪੁਰਾਣੇ ਪਏ ਨੇ ਮਹਾਨ ਕੋਸ਼ ਦੇ, ਹਨਾ, ਵੀ ਉਹ ਸਾਂਭ ਕੇ ਰੱਖਣ, ਕਿਉਂਕਿ ਜਿਹੜੇ ਹੁਣ ਨਵੇਂ ਇਹਨਾਂ ਨੇ ਲਿਆਉਣੇ ਆ ਉਹਦੇ ਵਿੱਚ ਬਹੁਤ ਸਾਰੀਆਂ ਗੜਬੜਾਂ ਕਰਨੀਆਂ ਨੇ।
ਜੀ ਹੂੰ
ਸੋ
ਬਿਲਕੁਲ, ਭਾਵੇਂ ਗੁਰੂ ਮਹਾਰਾਜ ਦੇ ਸਰੂਪ ਹੀ ਹੋਣ, ਕਿਉਂਕਿ ਕਈ ਕੁਛ ਹੀ ਜਿਹੜਾ ਆਉਣ ਵਾਲੇ ਸਮੇਂ 'ਚ ਹੋਣਾ।
ਹਾਂਜੀ ਹਾਂ, ਸਮਝ ਹੋ ਰਿਹਾ। ਸੋ ਮਹਾਨ ਕੋਸ਼ ਦੇ ਵੀ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਔਰ ਇਹ ਮਹਾਨ ਕੋਸ਼ ਦੇ ਵੀ ਜਿਨ੍ਹਾਂ ਕੋਲ ਪੁਰਾਣੇ ਅੰਕ ਪਏ ਨੇ ਉਹ ਡਿਸਟਰੋਏ ਨਾ ਕਰਨ, ਕਿਉਂਕਿ ਉਹ ਸਾਡੇ ਲਈ ਮੂਲ ਖਰੜਾ ਹੈ।
ਜੀ ਹੂੰ
ਜੇ ਸਾਡੇ ਕੋਲ ਪੁਰਾਣੇ ਪਏ ਹੋਣਗੇ ਉਹ ਆਪਾਂ ਪ੍ਰਾਈਵੇਟਲੀ ਵੀ ਛਪਾ ਸਕਦੇ ਹੈਗੇ ਹਨਾ। ਸੋ ਉਹਦੇ ਤੇ ਕੋਈ ਕਾਪੀਰਾਈਟ ਨਹੀਂ ਹੈਗਾ ਵੀ ਪੰਜਾਬੀ ਯੂਨੀਵਰਸਿਟੀ ਨੇ ਛਪਾਉਣਾ, ਆਪਾਂ ਪ੍ਰਾਈਵੇਟਲੀ ਛਪਵਾ ਸਕਦੇ ਹੈਗੇ ਆ।
ਜੀ ਜੀ ਹੂੰ
ਸੋ ਪੁਰਾਣੇ ਜਿੰਨਾ ਕੋਲ ਵੀ ਮਹਾਨ ਕੋਸ਼ ਪਏ ਨੇ ਉਹ ਸਾਂਭ ਕੇ ਰੱਖਣ ਤਾਂ ਕਿ ਉਹ ਰਿਸੋਰਸ ਮਟੀਰੀਅਲ ਦੇ ਤੌਰ ਤੇ ਯੂਜ਼ ਕੀਤਾ ਜਾ ਸਕੇ।
ਜੀ ਬਿਲਕੁਲ ਜੀ।